The secret diaries. ਅੱਜ ਉਹ ਪੂਰੇ ਦੋ ਸਾਲਾਂ ਬਾਅਦ ਆਪਣੇ ਘਰ ਇੰਗਲੈਂਡ ਵਾਪਸ ਆਈ ਸੀ। ਕਤਲ ਦਾ ਇਲਜ਼ਾਮ ਸੀ ਉਸ 'ਤੇ। ਪਰ ਇਹ ਕਤਲ ਸੀ ਕਿਸ ਦਾ? ਲੋਕ ਆਖਦੇ ਸਨ ਕਿ ਉਹ ਇੱਕ ਡੈਣ ਜਨਾਨੀ ਸੀ, ਜੋ ਇੰਨੇ ਸੋਹਣੇ ਸੁਨੱਖੇ, ਭਰ ਜਵਾਨ ਤੇ ਸ਼ਕਲ ਤੋਂ ਮਾਸੂਮ ਦਿਸਣ ਵਾਲੇ ਆਪਣੇ ਪਤੀ ਨੂੰ ਹੀ ਖਾ ਗਈ ਸੀ। ਪਰ ਕੀ ਲੋਕਾਂ ਦੀਆਂ ਇਹਨਾਂ ਗੱਲਾਂ 'ਤੇ ਵਿਸ਼ਵਾਸ ਕੀਤਾ ਜਾ ਸਕਦਾ ਸੀ? ਕੀ ਸੱਚਮੁੱਚ ਹੀ ਉਹ ਕਾਤਲ ਸੀ ਆਪਣੇ ਪਤੀ ਦੀ, ਜਾਂ ਸੱਚ ਕੁਝ ਹੋਰ ਸੀ? ਗੁੱਸੇ ਤੇ ਖਿਝ ਵਿੱਚ ਉਸਨੇ ਤਾੜ ਕਰਦਾ ਦਰਵਾਜ਼ਾ ਚੁੰਗਾਠ 'ਤੇ ਮਾਰਿਆ। ਅੰਦਰ ਪੈਰ ਪਾਇਆ ਤਾਂ ਕੀ ਸੀ, ਹਰ ਪਾਸੇ ਇੱਕ ਅਜੀਬ ਜਿਹੀ ਚੁੱਪ ਸੀ। ਹਰ ਪਾਸੇ ਇੱਕ ਸਿਆਹ ਰੰਗ ਹਨੇਰਾ। ਪਿਛਲੇ ਦੋ ਸਾਲਾਂ ਤੋਂ ਇਹ ਘਰ ਇਸੇ ਤਰ੍ਹਾਂ ਹੀ ਬੰਦ ਪਿਆ ਸੀ। ਧੂੜ, ਮਿੱਟੀ, ਹਵਾੜ ਤੇ ਹਨੇਰੀਆਂ ਕਿੰਨਾ ਕੁਝ ਹੀ ਇਸਨੇ ਜਰਿਆ ਸੀ। ਇਹ ਉਹੀ ਘਰ ਸੀ ਜਿਸ ਵਿੱਚ ਅੱਜ ਤੋਂ ਦੋ ਸਾਲ ਪਹਿਲਾਂ ਇੱਕ ਨਵ ਵਿਆਹੀ ਜੋੜੀ ਰਹਿਣ ਦੇ ਲਈ ਆਈ ਸੀ। ਕੁੜੀ ਦਾ ਨਾਂ ਸੀ ਐਨੀ ਤੇ ਮੁੰਡੇ ਦਾ ਨਾਂ ਮਾਰਕਸ। ਦੋਵੇਂ ਇੱਕ ਦੂਜੇ ਨੂੰ ਕਾਲਜ ਟਾਈਮ ਤੋਂ ਹੀ ਪਸੰਦ ਕਰਦੇ ਸੀ। ਐਨੀ: ਮਾਰਕਸ, ਮੈਂ ਤੇਰੇ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ। ਤੂੰ ਸੱਚੀਂ ਮੈਨੂੰ ਬਹੁਤ ਪਸੰਦ ਏਂ। I love you Marcus. Marcus: I love you too Annie. ਮੈਨੂੰ ਨਹੀਂ ਪਤਾ ਸੀ ਕਿ ਤੂੰ ਵੀ ਮੈਨੂੰ ਇੰਨਾ ਪਿਆਰ ਕਰਦੀ ਏਂ। ਪਰ ਮੈਂ ਹਾਲੇ ਵਿਆਹ ਬਾਰੇ ਕੁਝ ਸੋਚਿਆ ਨਹੀਂ। ਐਨੀ: ਹਾਲੇ ਮੈਂ ਕੁਝ ਹੋਰ ਕਰਨ ਦੀ ਸੋਚੀ ਐ। Something very big. Annie: ਕੋਈ ਗੱਲ ਨਹੀਂ ਮਾਰਕਸ, ਵੈਸੇ ਵੀ ਮੈਨੂੰ ਵਿਆਹ ਦੀ ਕੋਈ ਇੰਨੀ ਕਾਹਲੀ ਨਹੀਂ। ਜਦੋਂ ਤੈਨੂੰ ਲੱਗੇ ਕਿ ਤੂੰ ਹੁਣ ਵਿਆਹ ਲਈ ਤਿਆਰ ਏਂ, ਮੈਨੂੰ ਦੱਸ ਦੇਈਂ। ਤੂੰ ਜਦੋਂ ਵੀ ਕਹੇਂਗੀ ਮੈਂ ਤੇਰੇ ਨਾਲ ਵਿਆਹ ਕਰਾਉਣ ਲਈ ਰਾਜ਼ੀ ਹੋ ਜਾਵਾਂਗਾ। ਇੰਨਾ ਆਖਦੇ ਹੀ ਮਾਰਕਸ ਨੂੰ ਆਪਣੀਆਂ ਬਾਹਾਂ ਵਿੱਚ ਭਰ ਲੈਂਦੀ ਹੈ। ਮਾਰਕਸ ਉਸਦੇ ਮੱਥੇ ਨੂੰ ਚੁੰਮਦਾ ਹੈ ਤੇ ਆਖਦਾ ਹੈ। ਮਾਰਕਸ: ਆਪਾਂ ਛੇਤੀ ਹੀ ਵਿਆਹ ਕਰਾਵਾਂਗੇ। ਐਨੀ, ਬਸ ਤੂੰ ਮੇਰੇ 'ਤੇ ਭਰੋਸਾ ਰੱਖ। ਐਨੀ: ਮੈਨੂੰ ਤੇਰੇ 'ਤੇ ਖੁਦ ਨਾਲੋਂ ਵੀ ਵੱਧ ਭਰੋਸਾ ਹੈ ਮਾਰਕਸ। ਆਖਦੀ ਹੋਈ ਐਨੀ ਮੁੜ ਤੋਂ ਮਾਰਕਸ ਨੂੰ ਆਪਣੀਆਂ ਬਾਹਾਂ ਦੀ ਗਿਰਫਤ ਵਿੱਚ ਲੈ ਲੈਂਦੀ ਹੈ। ਦੋਵੇਂ ਹੀ ਕਾਫੀ ਚਿਰ ਤੱਕ ਇੱਕ ਦੂਜੇ ਦੀਆਂ ਬਾਹਾਂ ਵਿੱਚ ਹੀ ਰਹਿੰਦੇ ਹਨ।
ਜਿਉਂ-ਜਿਉਂ ਐਨੀ ਘਰ ਦੇ ਅੰਦਰ ਦਾਖਲ ਹੁੰਦੀ ਜਾਂਦੀ ਹੈ, ਉਸ ਨੂੰ ਵਾਰੀ-ਵਾਰੀ ਸਭ ਪਿਛਲੀਆਂ ਗੱਲਾਂ ਯਾਦ ਆਉਣ ਲੱਗਦੀਆਂ ਹਨ। ਉਸ ਨੂੰ ਯਾਦ ਆਉਂਦਾ ਹੈ ਕਿ ਇੱਕ ਦਿਨ Annie, "Happy birthday Marcus." Marcus ਦੇ ਹੱਥ ਤੋਹਫ਼ਾ ਫੜਾਉਂਦੀ ਹੋਈ ਐਨੀ ਉਸ ਨੂੰ ਉਸਦੇ ਜਨਮ ਦਿਨ ਦੀਆਂ ਵਧਾਈਆਂ ਦੇ ਰਹੀ ਹੁੰਦੀ ਹੈ ਕਿ ਤਦੇ ਉਹਨਾਂ ਦੇ ਲਾਗੇ ਕੁਝ ਬਦਮਾਸ਼ ਮੁੰਡੇ ਆ ਕੇ ਖੜ੍ਹ ਜਾਂਦੇ ਹਨ। ਉਹ ਐਨੀ ਨੂੰ ਵੇਖ ਕੇ ਭੱਦੇ ਤੇ ਅਸ਼ਲੀਲ ਕਮੈਂਟ ਕਰਨ ਲੱਗਦੇ ਹਨ। ਮਾਰਕਸ ਉਹਨਾਂ ਨੂੰ ਰੋਕਦਾ ਹੈ, ਪਰ ਜਦ ਉਹ ਮਾਰਕਸ ਦੇ ਵਾਰ-ਵਾਰ ਕਹਿਣ 'ਤੇ ਵੀ ਨਹੀਂ ਰੁਕਦੇ ਤੇ ਐਨੀ ਨਾਲ ਬਦਤਮੀਜ਼ੀ ਕਰਦੇ ਹਨ ਤਾਂ ਮਾਰਕਸ ਨੂੰ ਵੀ ਮਜਬੂਰਨ ਉਹਨਾਂ ਨਾਲ ਦੋ-ਦੋ ਹੱਥ ਹੋਣਾ ਪੈਂਦਾ ਹੈ। ਇਸ ਅਚਾਨਕ ਛਿੜੀ ਲੜਾਈ ਨਾਲ ਕਲੱਬ ਵਿੱਚ ਵੀ ਹਫੜਾ-ਦਫੜੀ ਮੱਚ ਜਾਂਦੀ ਹੈ। ਮਾਰਕਸ ਨੂੰ ਇਕੱਲਿਆਂ ਉਹਨਾਂ ਬਦਮਾਸ਼ ਮੁੰਡਿਆਂ ਨਾਲ ਲੜਦਾ ਵੇਖ ਕਲੱਬ ਵਿੱਚ ਮੌਜੂਦ ਹੋਰ ਨੌਜਵਾਨ ਵੀ ਉਹਨਾਂ ਦੀ ਮਦਦ ਲਈ ਅੱਗੇ ਆਉਂਦੇ ਹਨ। ਐਨੀ ਵੀ ਸ਼ੁਰੂਆਤ ਵਿੱਚ ਉਹਨਾਂ ਨਾਲ ਬਦਮਾਸ਼ ਮੁੰਡਿਆਂ ਨਾਲ ਉਲਝ ਪੈਂਦੀ ਹੈ, ਪਰ ਮਗਰੋਂ ਉਹ ਆਪਣੀ ਸੂਝ-ਬੂਝ ਵਿਖਾਉਂਦੀ ਹੋਈ ਮੌਕੇ 'ਤੇ ਹੀ ਲੋਕਲ ਪੁਲਿਸ ਨੂੰ ਫੋਨ ਕਰਕੇ ਬੁਲਾ ਲੈਂਦੀ ਹੈ। ਪੁਲਿਸ ਦੇ ਆਉਣ ਨਾਲ ਇੱਕ ਵਾਰ ਤਾਂ ਉਹਨਾਂ ਬਦਮਾਸ਼ ਮੁੰਡਿਆਂ ਨੂੰ ਵੀ ਭਾਜੜਾਂ ਪੈ ਜਾਂਦੀਆਂ ਹਨ, ਪਰ ਪੁਲਿਸ ਉਹਨਾਂ ਨੂੰ ਛੇਤੀ ਹੀ ਦਬੋਚ ਲੈਂਦੀ ਹੈ। ਬਹਿਰਹਾਲ ਬਦਮਾਸ਼ਾਂ ਨਾਲ ਹੋਈ ਇਸ ਲੜਾਈ ਵਿੱਚ ਐਨੀ ਦੇ ਵੀ ਕਾਫੀ ਸੱਟਾਂ ਲੱਗੀਆਂ ਅਤੇ ਮਾਰਕਸ ਦੇ ਵੀ ਕਾਫੀ ਜ਼ਖਮ ਹੋ ਗਏ। ਕਲੱਬ ਦੇ ਹੀ ਕੁਝ ਨੌਜਵਾਨ ਦੋਹਾਂ ਨੂੰ ਉਹਨਾਂ ਦੇ ਆਪਣੇ-ਆਪਣੇ ਘਰ ਤੱਕ ਛੱਡ ਆਉਂਦੇ ਹਨ। ਰਾਤ ਨੂੰ ਮਾਰਕਸ ਐਨੀ ਤੋਂ ਉਸ ਦਿਨ ਹੋਏ ਵਾਕਿਏ ਲਈ ਮੁਆਫ਼ੀ ਮੰਗਦਾ ਹੈ। ਐਨੀ: ਨਹੀਂ ਮਾਰਕਸ, ਤੈਨੂੰ ਮੈਥੋਂ ਮੁਆਫ਼ੀ ਮੰਗਣ ਦੀ ਕੋਈ ਲੋੜ ਨਹੀਂ। ਵੈਸੇ ਵੀ ਗਲਤੀ ਤੇਰੀ ਨਹੀਂ, ਗਲਤੀ ਤਾਂ ਸਾਰੀ ਉਹਨਾਂ ਬਦਮਾਸ਼ਾਂ ਮੁੰਡਿਆਂ ਦੀ ਸੀ। ਮਾਰਕਸ: ਹਾਂ, ਪਰ ਮੈਨੂੰ ਫੇਰ ਵੀ ਬਹੁਤ ਬੁਰਾ ਲੱਗ ਰਿਹਾ ਹੈ। ਐਨੀ, ਕੀ ਤੂੰ ਕੱਲ੍ਹ ਮੇਰੇ ਘਰ ਆਵੇਂਗੀ ਮੇਰਾ ਜਨਮਦਿਨ ਮਨਾਉਣ ਲਈ? ਐਨੀ: ਯਾ ਸ਼ੋਰ ਮਾਰਕਸ। ਉਂਜ ਵੀ ਅੱਜ ਦੀ ਤੇਰੀ ਪਾਰਟੀ ਖੂਹ ਖਾਤੇ 'ਚ ਹੀ ਪੈ ਗਈ, ਉਹ ਵੀ ਉਹਨਾਂ ਬਦਮਾਸ਼ ਮੁੰਡਿਆਂ ਦੇ ਕਰਕੇ।